ਇਹ ਹੁੰਦੇ ਆ ਕਿ ਰੱਬ ਘਸੁੰਨ ਨਹੀਂ ਮਾਰਦਾ, ਜਦੋਂ ਮਾਰਦਾ ਤਾਂ ਮੱਤ ਮਾਰਦਾ। ਉਹ ਗੱਲ ਹੋਈ ਪਈ ਹੈ ਅਕਾਲੀਆਂ ਦੀ, ਕਿਉਂਕਿ ਅਕਾਲੀ ਦਲ ਦਾ ਕੱਲ੍ਹ ਦੀ ਕਾਫੀ ਵੱਡੀ ਬਗਾਵਤ ਹੋਈ ਪਈ ਹੈ ਅਕਾਲੀ ਦਲ ਦੇ ਵਿੱਚ। ਕੁਝ ਦਿਨ ਪਹਿਲਾਂ ਸ਼੍ਰੋਮਣੀ ਕਮੇਟੀ ਵੱਲੋਂ ਕੁਝ ਵਿਅਕਤੀਆਂ ਦੇ ਕਹਿਣ ਤੇ ਦੋ ਜਥੇਦਾਰ ਬਦਲੇ ਗਏ ਸਨ, ਫਾਰਗ ਕੀਤੇ ਗਏ ਸਨ, ਰਘਬੀਰ ਸਿੰਘ ਜੀ, ਜਥੇਦਾਰ ਰਘਬੀਰ ਸਿੰਘ ਜੀ ਤੇ ਭਾਈ ਸੁਲਤਾਨ ਸਿੰਘ ਜੀ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਫਾਰਗ ਕੀਤਾ ਗਿਆ ਸੀ ਤੇ ਨਵੇਂ ਜਥੇਦਾਰ ਲਾਏ ਗਏ ਨੇ, ਜਿਨ੍ਹਾਂ ਵਿੱਚ ਟੇਕ ਸਿੰਘ ਧਨੌਲਾ ਨੂੰ ਲਾਇਆ ਗਿਆ ਦਮਦਮਾ ਸਾਹਿਬ ਦਾ, ਜਿਹਦੇ ਕਾਫੀ ਚਰਚਾ ਨੇ ਤੇ ਪੋਸਟਾਂ ਵੀ ਤੁਸੀਂ ਪੜ੍ਹਦੇ ਹੋਵੋਗੇ ਤੇ ਏਰੀਆ ਵੀ ਜਾਣਦਾ ਤਾਂ ਇਲਾਕਾ ਵੀ ਜਾਣਦਾ ਸਾਰਾ ਵੀ ਕੌਣ ਕਿਵੇਂ ਹੈ। ਹੁਣ ਕੱਲ੍ਹ ਦਾ ਇੱਕ ਵੱਡਾ ਬੜਾ ਧਮਾਕਾ ਹੋਇਆ ਅਕਾਲੀ ਦਲ ਦੇ ਵਿੱਚ। ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ ਜੀ ਨੇ ਤੇ ਬੀਬਾ ਹਰਸਿਮਰਤ ਦੇ ਭਰਾ ਨੇ, ਇਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦਾ ਫੈਸਲਾ ਜਿਹੜਾ ਜਥੇਦਾਰ ਸਾਹਿਬ ਨੂੰ ਲਾਹੁਣ ਵਾਲਾ ਤੇ ਮੈਨੂੰ ਪਸੰਦ ਨਹੀਂ ਤੇ ਮੈਂ ਉਹ ਤੋਂ ਸਖਤ ਨਾਰਾਜ਼ ਹਾਂ। ਉਹਨਾਂ ਨੇ ਬਕਾਇਦਾ ਉਹਦੇ ਵਿੱਚ ਇੱਕ ਹਿੰਟ ਦਿੱਤਾ ਕਿ ਇੱਕ ਵਿਸ਼ੇਸ਼ ਵਿਅਕਤੀ ਖਾਤਰ ਇਹ ਸਭ ਕੁਝ ਕੀਤਾ ਗਿਆ, ਜਿਸ ਦੇ ਬਿਆਨ ਦੇ ਨਾਲ ਅਕਾਲੀ ਦਲ ਦੇ ਵਿੱਚ ਇੱਕ ਵੱਡੀ ਬਗਾਵਤ ਕਹਿ ਸਕਦੇ ਹਾਂ ਸ਼ੁਰੂ ਹੋ ਗਈ, ਇੱਕ ਬੜੀ ਵੱਡੀ ਨਾਰਾਜ਼ਗੀ ਪੈਦਾ ਹੋ ਗਈ, ਕਿਉਂਕਿ ਹਰਿਆਣੇ ਦੇ ਵਿੱਚ ਸਫਾਇਆ ਹੋ ਗਿਆ, ਸਮੁੱਚੀ ਅਕਾਲੀ ਜੁੱਟ ਨੇ ਅਸਤੀਫੇ ਦੇ ਦਿੱਤੇ ਤੇ ਹੋਰ ਪੰਜਾਬ ਦੇ ਵਿੱਚ ਅਸਤੀਫਿਆਂ ਦੀ ਝੜੀ ਲੱਗ ਗਈ। ਮਜੀਠੀਆ ਦੇ ਬਿਆਨ ਦੇ ਖਿਲਾਫ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਮਜੀਠੀਆ ਨੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਿਆ, ਵੀ ਉਹ ਕਿਸੇ ਵਿਅਕਤੀ ਦੇ ਹੱਥ ਤੇ ਚੜ੍ਹ ਕੇ, ਵਿਰੋਧੀਆਂ ਦੇ ਹੱਥ ਚੜ੍ਹ ਕੇ ਵਿਰੋਧ ਕਰ ਰਹੇ ਨੇ। ਚਲੋ ਠੀਕ ਹੈ, ਮਜੀਠੀਆ ਭਾਵੇਂ ਵਿਵਾਦਾਂ 'ਚ ਰਹੇ ਨੇ, ਪਰ ਕਿਤੇ ਨਾ ਕਿਤੇ ਹੋ ਸਕਿਆ ਵੀ ਉਹਨਾਂ ਨੂੰ ਲੱਗਿਆ ਹੋਵੇ ਵੀ ਇਹ ਤਰੀਕਾ ਜਿਹੜਾ ਗਲਤ ਆ, ਤਾਂ ਉਹਨਾਂ ਨੇ ਆਪਦਾ ਜਿਹੜੀ ਭਾਵਨਾ ਸੀ ਉਹ ਪ੍ਰਗਟ ਕਰਤੀ। ਹਰ ਇੱਕ ਨੂੰ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ। ਜੇ ਕੋਈ ਕਹੇ ਵੀ ਉਹ ਹਰੇਕ ਬੰਦਾ ਹਰੇਕ ਦੇ ਵਿਚਾਰਾਂ ਨਾਲ ਸਹਿਮਤ ਨਹੀਂ, ਚਾਹੇ ਉਹ ਕਿਸੇ ਪਾਰਟੀ 'ਚ ਇੱਕ 'ਚ ਹੋਣ, ਦੋ 'ਚ ਹੋਣ, ਕੋਈ ਵੀ ਵਿਅਕਤੀ ਆ ਉਹ ਆਪਣੇ ਵਿਚਾਰ ਪ੍ਰਗਟ ਕਰ ਸਕਦਾ ਹੈ। ਫਿਰ ਨਿਰਪੱਖ ਆਪਾਂ ਕਿਵੇਂ ਕਹਿ ਸਕਦੇ ਜੀ ਕਿਸੇ ਨੂੰ ਆਜ਼ਾਦੀ ਨਹੀਂ ਵਿਚਾਰ ਪ੍ਰਗਟ ਕਰਨ ਦੀ? ਬੜਾ ਹੀ ਘਸਮਾਨ ਪਿਆ। ਗੱਲ ਤਾਂ ਇਹ ਸੱਚ ਹੀ ਹੈ ਵੀ ਇੱਕ ਵਿਸ਼ੇਸ਼ ਨੂੰ ਬਚਾਉਣ ਖਾਤਰ ਇਹ ਸਾਰਾ ਕੁਝ ਡਰਾਮੇ ਰਚੇ ਜਾਂਦੇ ਨੇ। ਹੁਣ ਅਕਾਲੀ ਦਲ ਵਿੱਚ ਵੱਡੀ ਬਗਾਵਤ ਹੋਊਗੀ, ਦੇਖੋ ਕਿਹੜਾ ਰੁੱਖ ਲੈਂਦਾ ਹੈ। ਸੰਭਾਵਨਾ ਤਾਂ ਇਹ ਹੈ ਵੀ ਅੱਜ ਸਵੇਰ 'ਚ ਇੱਕ ਹੋਰ ਬੜਾ ਧਮਾਕਾ ਹੋਣ ਦੀ ਸੰਭਾਵਨਾ ਹੈ। ਇੱਕ ਨਵਾਂ ਅਕਾਲੀ ਦਲ ਵੀ ਨਿਕਲ ਸਕਦਾ ਜਿਹਦਾ ਜਲਦੀ ਐਲਾਨ ਹੋ ਸਕਦਾ ਹੈ। ਭਾਵੇਂ ਇੱਕ ਹੋਰ ਧੜਾ ਹੈਗਾ ਇਹਨਾਂ ਦਾ, ਅਕਾਲੀ ਦਲ ਬਚਾਓ ਵਾਲਾ ਐਲੀ ਹੋਰ ਠੀਕ ਆ, ਉਹ ਆਪਦੀ ਚਾਲ ਚੱਲੀ ਜਾਂਦੇ ਨੇ, ਉਹ ਕਾਇਮ ਨੇ, ਆਂਹਦੇ ਵੀ ਹੁਕਮਨਾਮਾ ਲਾਗੂ ਹੋਣਾ ਚਾਹੀਦਾ, ਪਰ ਇੱਥੇ ਗਲਤੀ ਮੰਨ ਤਾਂ ਬੈਠੇ, 2 ਦਸੰਬਰ ਵਾਲੇ ਹੁਕਮਨਾਮੇ ਨੂੰ ਲਾਗੂ ਕਰਾਉਣ ਤੋਂ ਕੰਨੀ ਕਤਰਾਉਂਦੇ ਨੇ, ਗੱਲ ਗੱਲ ਤੇ ਮੁੱਕਰਦੇ ਨੇ। ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸੀ ਵੀ ਅਸੀਂ ਤਾਂ ਅਕਾਲ ਤਖਤ ਨੂੰ ਸਮਰਪਿਤ ਹੈ ਤੇ ਇਸ ਦਾ ਲਾਗੂ ਕੀਤਾ, ਸਭ ਨੂੰ ਪਤਾ ਹੈ, ਕੋਈ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਨਹੀਂ ਹੈਗੀ ਇਹ, ਸਭ ਨੂੰ ਪਤਾ, ਆਮ ਲੋਕਾਂ ਨੂੰ ਪਤਾ, ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ, ਪਿੰਡਾਂ ਦੇ ਵਿੱਚ ਚਰਚਾ ਹੁੰਦੀ ਹੈ, ਚਾਹੇ ਕੋਈ ਕੋਈ ਕਿਸੇ ਕਿਸਮ ਦਾ ਬਿਆਨ ਦੇਈ ਜਾਵੇ, ਲੋਕਾਂ ਨੂੰ ਸਭ ਪਤਾ ਹੈ ਹੁਣ ਕੀ ਹੋ ਰਿਹਾ। ਤੇ ਬਿੱਲੀ ਥੈਲਿਓਂ ਬਾਹਰ ਆ ਗਈ ਤੇ ਦੇਖਦੇ ਆ ਆਉਣ ਵਾਲੇ ਸਮੇਂ 'ਚ ਇੱਕ ਦੋ ਦਿਨਾਂ ਦੇ ਵਿੱਚ ਕੀ ਵੱਡੀ ਧਮਾਕਾ ਖੇਜ ਗੱਲ ਹੁੰਦੀ ਹੈ। ਪੰਜਾਬ ਦੇ ਵਿੱਚ ਅਕਾਲੀ ਦਲ ਦੀ ਹੋਂਦ ਹੈ ਬਰਕਰਾਰ ਰਹਿੰਦੀ ਹੈ ਜਾਂ ਬਿਲਕੁਲ ਹੀ ਬੈਕਫੁੱਟ ਤੇ ਆਉਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਲਦੀ ਜਲਦੀ ਆ ਰਹੀਆਂ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਲੋਕ ਹੀ ਦੱਸ ਦੇਣਗੇ ਵੀ ਹੁਣ ਕੀ ਹੁੰਦਾ ਹੈ, ਦੁੱਧ ਦਾ ਦੁੱਧ ਪਾਣੀ ਕਰ ਦੇਣਗੇ। ਤੇ ਨਿਗਾਹ ਰੱਖੋ, ਵੇਟ ਕਰੋ, ਤੁਹਾਨੂੰ ਨਵੀਂ ਤਾਜ਼ੀ ਅਪਡੇਟ ਜਲਦੀ ਮਿਲਣ ਵਾਲੀ ਹੈ। ਧੰਨਵਾਦ ਜੀ।